ਫਰੀਦਕੋਟ ਦੇ ਵਿੱਚ ਪੰਜਾਬ ਪੁਲਿਸ ਦਾ ਕਾਂਸਟੇਬਲ ਗ੍ਰਿਫਤਾਰ ਕੀਤਾ ਗਿਆ ਹੈ। ਕਾਂਸਟੇਬਲ ਗੁਰਮੀਤ ਤੋਂ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ ਹੈ। ਐਸਟੀਐਫ ਮੋਹਾਲੀ ਨੇ ਕੀਤੀ ਹੈ ਕਾਰਵਾਈ। ਮੁਲਜ਼ਮ ਤੇ ਪਹਿਲਾਂ ਵੀ ਦਰਜ ਨੇ ਕਈ ਕੇਸ। ਤਲਵੰਡੀ ਦੀ ਰਹਿਣ ਵਾਲੀ ਇੱਕ ਮਹਿਲਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਫਰੀਦਕੋਟ ਪੁਲਿਸ ਲਾਈਨ ਦੇ ਵਿੱਚ ਤੈਨਾਤ ਹੈ ਮੁਲਜ਼ਮ ਪੁਲਿਸ ਕਰਮੀ, ਜੋ ਕਿ ਹੁਣ ਪੁਲਿਸ ਦੇ ਅੜਿੱਕੇ ਆ ਚੁੱਕਿਆ ਹੈ। ਸੋ ਉਸ ਦੇ ਨਾਲ ਹੀ ਇੱਕ ਮਹਿਲਾ ਨੂੰ ਵੀ ਅ, ਫਰੀਦਕੋਟ ਪੁਲਿਸ ਨੇ ਜਿਹੜਾ ਕਿ ਗ੍ਰਿਫਤਾਰ ਕੀਤਾ ਹੈ। ਸੋ ਕਾਂਸਟੇਬਲ ਗੁਰਮੀਤ ਤੋਂ ਅੱਧਾ ਕਿਲੋ ਹੈਰੋਇਨ ਵੀ ਬਰਾਮਦ ਹੋਈ ਹੈ।
ਇਨਫੋਰਮੇਸ਼ਨ ਤਾਂ ਇਹ ਆਈ ਸੀ ਸਾਡੇ ਕੋਲ ਵੀ ਕਾਕਾ ਕਾਰ ਵਾਸ਼ ਹਾਊਸ ਹੈਗਾ ਮ- ਅਰੇ ਮੌਲੀ ਪਿੰਡ 'ਚ, ਉੱਥੇ ਇੱਕ ਗੱਡੀ ਹੈ ਪੋਲੋ ਵੋਕਸਵੈਗਨ ਵਾਲਿਆਂ ਦੀ, ਵੀ ਉਹ ਨਾ ਉੱਥੇ ਜਿਹੜਾ ਹੈਗਾ ਸਾਨੂੰ ਰਿਪੋਰਟ ਹੈ ਵੀ ਡਰੱਗਸ ਹੈਗੇ ਆ। ਇਹ ਫਿਰੋਜ਼ਪੁਰ ਦਾ, ਫਰੀਦਕੋਟ ਦਾ ਮੁੰਡਾ ਰਹਿਣ ਵਾਲਾ ਹੈਗਾ ਤੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦਾ, ਤੇ ਇੱਕ ਇਹਦੇ ਨਾਲ ਲੇਡੀ ਹੈ, ਵੀ ਜੇ ਇਹਨੂੰ ਰਾਉਂਡ ਅਪ ਕਰਕੇ ਤੁਸੀਂ ਇਹਦੀ ਸਰਚ ਕਰੋਗੇ ਗੱਡੀ ਤੇ ਤੁਹਾਨੂੰ ਡਰੱਗਸ ਮਿਲੇਗੀ। ਉਸ ਤੇ ਅਸੀਂ ਕਾਰਵਾਈ ਕੀਤੀ ਫਿਰ ਜਾ ਕੇ ਜੀ।
ਕਿੰਨੀ ਕਿੰਨੀ ਕੁਆਂਟੀਟੀ ਜਿਹੜੀ ਮਿਲੀ ਹੈ?
ਚਾਰ ਸੌ ਚਾਲੀ ਗ੍ਰਾਮ ਹੈਰੋਇਨ ਹੈ ਇਹਨਾਂ ਕੋਲ।
ਪਹਿਲਾਂ ਵੀ ਇਹਨਾਂ ਦੇ ਪਰਚੇ ਆ ਜੀ ਪਹਿਲਾਂ ਪਹਿਲਾਂ
ਇਹ ਲੜਕੀ ਤੇ ਛੇ ਪਰਚੇ ਨੇ ਤੇ ਮੁੰਡੇ ਦੇ ਇੱਕ ਪਰਚਾ।
ਪਹਿਲਾਂ ਵੀ।
ਹਾਂਜੀ।
ਤੇ ਇਹ ਸਰ ਐਨਡੀਪੀਐਸ ਦੇ ਹੀ ਹੈ ਸਾਰੇ ਸਰ, ਜੇ ਕੁੜੀ ਦੇ ਜੇ ਆਪਾਂ ਗੱਲ ਕਰੀਏ?
ਇਹ ਲੜਕੀ ਨਹੀਂ ਨਹੀਂ ਨਹੀਂ, ਇਹ ਸਾਰੇ ਨਹੀਂ ਐਨਡੀ ਦੇ, ਲੜਕੀ ਦੇ ਤਿੰਨ ਐਨਡੀ ਦੇ ਨੇ।
ਥੋੜਾ ਨੀਚੇ
ਬੇ- ਜਿਹੜਾ ਕਾਂਸਟੇਬਲ ਹੈ ਤੇ ਇੱਕ ਕਰਪਸ਼ਨ ਦਾ ਪਰਚਾ ਇਹ ਪੰਜਾਬ ਪੁਲਿਸ ਚ ਹੈ, ਫਰੀਦਕੋਟ।
ਪੰਜਾਬ ਪੁਲਿਸ 'ਚ ਸੀ ਇਹ?
ਇਹ ਸਰ ਮੋਹਾਲੀ ਕੀ ਕਰਨਾ ਹੈ ਸੀ, ਇਹ ਕੁਝ ਪਤਾ ਨਹੀਂ
ਲੜਕੀਆਂ ਦੇ ਸੰਪਰਕ 'ਚ ਕਿਸ ਤਰ੍ਹਾਂ ਇਹ ਕੁਝ ਪਤਾ ਲੱਗਿਆ ਜੀ?
ਹਾਂਜੀ,
ਲੜਕੀ ਮੁੰਡੇ ਦੇ ਸੰਪਰਕ 'ਚ ਕਿਸ ਤਰ੍ਹਾਂ ਆਈ, ਇਹਨਾਂ ਟਾਈ ਅਪ ਕਿਸ ਤਰ੍ਹਾਂ ਹੋਇਆ ਆਪਸ?
ਉਹ ਉਹਦੇ ਡਿਟੇਲ ਚ ਅਸੀਂ ਪੁਲਿਸ ਰਿਮਾਂਡ ਲੈ ਕੇ ਤੁਹਾਨੂੰ ਐਕਸਪੋਜ਼ ਕਰਾਂਗੇ ਸਾਰੀ ਗੱਲ।
ਇਹ ਕਰਨ ਕੀ ਆਇਆ ਸੀ ਮੋਹਾਲੀ? ਕੋਈ ਉਹਨਾਂ ਦਾ ਅਫੇਅਰ ਸੀ ਜਾਂ ਇੱਥੇ ਮੋਹਾਲੀ
ਇਹ
ਸਪਲਾਈ ਕਰਨ ਆਏ ਸੀਗੇ?
ਆਇਆ?
ਐਡਿਕਟ ਹੈਗਾ, ਇਹ ਲੜਕੀ ਵੀ ਐਡਿਕਟ ਹੈ, ਇਹ ਵੀ ਹੈ, ਇਹ ਉੱਥੋਂ ਨਸ਼ੇ ਦੇ ਆਦੀ ਨੇ ਇਹ।
ਤੇ ਨਸ਼ੇ ਦੇ ਆਦੀ ਹੈ ਸਰ। ਤੇ ਇੱਥੇ ਸਰ ਸਪਲਾਈ ਕਿਸ ਨੂੰ ਦੇਣ ਆਏ ਸੀ, ਹੁਣ ਤੱਕ ਦੀ ਕੋਈ ਜਾਣਕਾਰੀ ਮਿਲੀ ਹੋਵੇ ਐਸਟੀਐਫ ਨੂੰ?
ਠੀਕ
ਕਿਉਂਕਿ ਸਰ ਕੁਆਂਟੀਟੀ ਬਹੁਤ ਜ਼ਿਆਦਾ ਹੈ।
ਇਸ ਇਹਨਾਂ ਦੇ ਹੁਣ ਜਿਹੜੇ ਹੈਗੇ ਨੇ ਆਪਣਾ ਗਾਹਕ ਹੈਗੇ ਆ, ਉਹ ਸਾਨੂੰ ਐਕਸਪੋਜ਼ ਹੋਣਗੇ ਨਹੀਂ ਕਾਲ ਡਿਟੇਲ ਤੇ।
ਤੇ ਹੁਣ ਤੱਕ ਕਿੰਨੀ ਅਸਾਈਨਮੈਂਟ ਹੈ ਕੋਈ ਦੇ ਕੇ ਗਏ, ਕੁਛ ਦੱਸਿਆ ਇਹਨਾਂ ਨੇ ਕੁਛ?
ਅਜੇ ਡਿਟੇਲ ਚ ਸਾਨੂੰ ਕੁਝ ਨਹੀਂ ਹੋ ਹੁਣ ਕਰਕੇ ਤੁਹਾਨੂੰ ਸ਼ਾਮ ਤੱਕ।
ਠੀਕ ਹੈ, ਠੀਕ ਹੈ, ਠੀਕ ਹੈ।